ਗੁਰਦਾਸਪੁਰ ਐਸਐਸਪੀ ਅਦਿੱਤਿਆ ਕੁਮਾਰ ਵੱਲੋਂ ਸ਼ਹਿਰ ਦੇ ਵਿੱਚ ਸਿਟੀ ਸੀਲਿੰਗ ਕੀਤੀ ਗਈ ਹੈ, ਜਿਸ ਤੋਂ ਬਾਅਦ ਅੰਮ੍ਰਿਤਸਰ ਤੋਂ ਪਠਾਨਕੋਟ ਜਾਣ ਵਾਲੀਆਂ ਗੱਡੀਆਂ ਨੂੰ ਰੋਕ ਕੇ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੌਰਾਨ ਡੀਐਸਪੀ ਅਤੇ ਐਸਐਚਓ ਰੈਂਕ ਦੇ ਅਧਿਕਾਰੀ ਗੁਰਦਾਸਪੁਰ ਦੇ ਨਾਕਿਆਂ ਉੱਤੇ ਮੌਜੂਦ ਹਨ। ਐਸਐਸਪੀ ਗੁਰਦਾਸਪੁਰ ਖੁਦ ਇਸ ਦੀ ਕਮਾਨ ਸੰਭਾਲ ਰਹੇ ਹਨ। ਦੱਸ ਦਈਏ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸੀਮਾਵਰਤੀ ਇਲਾਕਾ ਹੋਣ ਦੇ ਕਰਕੇ ਲਗਾਤਾਰ ਭਾਰਤ ਪਾਕਿਸਤਾਨ ਸਰਹੱਦ ਉੱਤੇ ਹੈਰੋਇਨ ਦੀ ਤਸਕਰੀ ਅਤੇ ਹੋਰ ਵੀ ਅਣਸੁਖਾਵੀਆਂ ਘਟਨਾਵਾਂ ਵਾਪਰਦੀਆਂ ਹਨ, ਜਿਸ ਤੋਂ ਬਾਅਦ ਗੁਰਦਾਸਪੁਰ ਪੁਲਿਸ ਵੱਲੋਂ ਲਗਾਤਾਰ ਹੁਣ ਸਿਟੀ ਸੀਲਿੰਗ ਦੀ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ। ਜੰਮੂ ਕਸ਼ਮੀਰ ਤੋਂ ਗੁਰਦਾਸਪੁਰ ਵਿੱਚ ਦਾਖਲ ਹੋਣ ਵਾਲੀਆਂ ਗੱਡੀਆਂ ਨੂੰ ਵਿਸ਼ੇਸ਼ ਤੌਰ ਤੇ ਚੈਕਿੰਗ ਲਈ ਰੋਕਿਆ ਜਾ ਰਿਹਾ ਹੈ, ਜਦਕਿ ਅੰਮ੍ਰਿਤਸਰ ਤੋਂ ਜੰਮੂ ਜਾਣ ਵਾਲੀਆਂ ਗੱਡੀਆਂ ਨੂੰ ਵੀ ਰੋਕ ਕੇ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ।
ਇਹ ਜੀ ਸਾਡੇ ਮਾਨਯੋਗ ਐਸਐਸਪੀ ਦੀ ਦਿਸ਼ਾ ਨਿਰਦੇਸ਼ ਮੁਤਾਬਕ ਜਿਹੜੀ ਇਹ ਨਾਕਾਬੰਦੀ ਚੱਲ ਰਹੀ ਆ, ਨਾਈਟ ਡੋਮੀਨੇਸ਼ਨ ਚੱਲ ਰਹੀ ਆ, ਤਾਂ ਕਿ ਜਿਹੜੀ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ ਤੇ ਗੁਰਦਾਸਪੁਰ ਦੇ ਜਿਹੜੇ ਵਾਸੀ ਨੇ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਉਸ ਕਰਕੇ ਜਿਹੜੀ ਅਸੀਂ ਨਾਈਟ ਡੋਮੀਨੇਸ਼ਨ ਕਰ ਰਹੇ ਆ ਤੇ ਨਾਈਟ ਡੋਮੀਨੇਸ਼ਨ ਦੇ ਦੌਰਾਨ ਜਿਹੜੇ ਕੋਈ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਅਸੀਂ ਰਾਉਂਡ ਅਪ ਕਰਾਂਗੇ ਤੇ ਜਿਹੜੇ ਕੋਈ ਕਾਨੂੰਨ ਦੀ ਉਲੰਘਣਾ ਕਰਦੇ ਨੇ ਜਾਂ ਟ੍ਰੈਫਿਕ ਰਾਤ ਨੂੰ ਵਾਇਲੇਸ਼ਨ ਕਰਦੇ, ਹੁੱਲੜਬਾਜ਼ੀ ਕਰਦੇ ਆ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਭਾਜੀ, ਜਿਹੜੇ ਸ਼ਾਦੀ ਵਿਆਹ ਦਾ ਸੀਜ਼ਨ ਚੱਲ ਰਿਹਾ ਔਰ ਲੋਕੀ ਵਿਆਹਾਂ ਤੋਂ ਆ ਰਹੇ ਵਾਪਸ, ਉਹਦੇ ਬਾਰੇ ਫਿਰ ਕਿਸ ਤਰ੍ਹਾਂ, ਮਤਲਬ ਪਰੇਸ਼ਾਨੀ ਨਹੀਂ ਹੁੰਦੀ ਲੋਕਾਂ ਨੂੰ?
ਨਹੀਂ, ਪਰੇਸ਼ਾਨੀ ਨਹੀਂ ਜੀ। ਦੇਖੋ, ਉਹਨਾਂ ਦੀ ਸੁਰੱਖਿਆ ਵੀ ਆ। ਜੇ ਆਪਾਂ ਸ਼ਾਦੀ ਵਿਆਹ ਤੇ ਚੱਲੇ ਆ ਤੇ ਸਾਡੀ ਜ਼ਿੰਮੇਵਾਰੀ ਵੀ, ਕੋਈ ਸਮਾਜਿਕ ਜ਼ਿੰਮੇਵਾਰੀਆਂ ਵੀ ਨੇ। ਜੇ ਉੱਥੋਂ ਕੋਈ ਡਰਿੰਕ ਐਂਡ ਡਰਾਈਵ ਕਰਦਾ ਆ ਰਿਹਾ ਵਾ ਤੇ ਉਹਦੇ ਖਿਲਾਫ ਅਸੀਂ ਜ਼ਰੂਰ ਕਾਰਵਾਈ ਕਰਾਂਗੇ ਜੀ।
ਕੁਛ, ਨਾਕੇ ਤੇ ਇਸ ਟਾਈਮ ਕਿਹੜੀ ਚੈਕਿੰਗ ਕਿੱਦਾਂ ਦੀ ਕਰ ਰਹੇ ਹੋ ਜੀ? ਚਲਾਨ ਕੱਟ ਰਹੇ ਹੋ ਕਿੱਦਾਂ?
ਅਸੀਂ ਇਸ ਟਾਈਮ ਤੇ ਸਿਰਫ ਰੈਂਡਮ ਚੈਕਿੰਗ ਕਰ ਰਹੇ ਹਾਂ ਜੀ। ਜਿਹੜਾ ਕੋਈ ਸਾਨੂੰ ਸ਼ੱਕੀ ਵਿਅਕਤੀ ਲੱਗ ਰਿਹਾ, ਉਹਨੂੰ ਚੰਗੀ ਤਰ੍ਹਾਂ ਵੈਰੀਫਾਈ ਕਰ ਰਹੇ ਹਾਂ।
ਠੀਕ ਹੈ ਜੀ।